ਤੇ ਲਗਾ ਦੋ ਕਿ ਗਾਈ ਇਹ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਸੱਜਣੋ। ਤੇ ਇਸ ਵੇਲੇ ਆਪਾਂ ਬਲਵਿੰਦਰ ਵੀਰ ਦੇ ਘਰੋਂ ਤੁਹਾਨੂੰ ਮੰਨ ਲਓ ਵੀ ਦੋ ਐਨੀਮਲ ਜਿਹੜੇ ਵੀਡੀਓ ਦੇ ਵਿੱਚ ਕਵਰ ਕਰਕੇ ਵਿਖਾ ਦਿਆਂਗੇ। ਇੱਕ ਝੋਟੀ ਬਿਲਕੁਲ ਤਾਜੀ ਸੂਈ ਸਵਾਈ, ਆਹ ਚੈੱਕ ਕਰ ਲਓ। ਬੱਚਾ ਜਿਹੜਾ ਬੈਠਾ, ਕੱਟੀ ਨੂੰ ਇਹਨੇ ਜਨਮ ਦਿੱਤਾ।
ਕੱਟੀ, ਕੱਟੀ।
ਕਦੋਂ ਸੂਈ, ਕੀ ਲੇਖਾ ਜੋਖਾ ਸਾਰਾ ਬਲਵਿੰਦਰ ਵੀਰ ਤੋਂ ਤੁਹਾਨੂੰ ਪੁੱਛ ਕੇ ਦੱਸਾਂਗੇ। ਬਾਕੀ ਨੇੜੇ ਤੋਂ ਫੇਸ ਕੁਆਲਿਟੀ ਚੈੱਕ ਕਰ ਲਓ। ਗੱਲਾਂ ਬਾਤਾਂ ਹੋਈਆਂ ਕਿ ਰਾਤ ਦੀ ਸੂਈ ਆ ਤੇ ਮੰਨ ਲਓ ਵੀ ਜੇਰ ਜੂਰ ਓਕੇ ਪੈ ਗਈ ਆ ਤੇ ਕਿੰਨਾ ਬੌਲਾ ਉਹ ਗੱਲਬਾਤ ਕਰ ਲੈਨੇ ਆ। ਤੇ ਵਹਿੜ ਆ ਗਈ ਸੱਜਣੋ ਗੱਭਣ, ਇਹਦੀ ਵੀ ਡਿਟੇਲ ਤੋਰ ਤਾਰ ਕੇ ਤੁਹਾਨੂੰ ਐਨ ਹਰ ਪੱਖ ਤੋਂ ਆਪਾਂ ਕਰਾਉਣੇ ਆ ਤਸੱਲੀਆਂ। ਆਜੋ, ਜੁੜੇ ਹੋ ਐਂਡ ਤੱਕ ਤੇ ਕਰਕੇ ਤਸੱਲੀ ਕਰਿਓ ਖਰੀਦਦਾਰੀ। ਬਲਵਿੰਦਰ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਕੁਲਦੀਪ ਸਿੰਘ, ਸਤਿ ਸ੍ਰੀ ਅਕਾਲ। ਰਾਜੀ ਬਾਜੀ?
ਮਿਹਰਾਂ ਦਾਤੇ ਦੀਆਂ, ਤੂੰ ਸੁਣਾ?
ਬਹੁਤ ਕਿਰਪਾ, ਮਾਲਕ ਦੀ ਕਿਰਪਾ।
ਚੜ੍ਹਦੀ ਕਲਾ?
ਐ ਵਧੀਆ ਟਾਈਮ ਪਾਸ ਹੋਈ ਜਾਂਦਾ।
ਦੋ ਜਾਨਵਰ ਵਿਖਾਵਾਂਗੇ ਅੱਜ।
ਜਾਨਵਰ ਦੋ ਅੱਜ ਹੀ ਦੋਨੋਂ ਕੁਲਦੀਪ ਆਈਆਂ, ਗਾਂ ਗੱਭਣ ਆ।
ਓਕੇ।
ਤੇ ਝੋਟੀ ਕੱਲ ਰਾਤ ਦੀ ਸੂਈ।
ਕੱਲ ਰਾਤ ਦੀ ਸੂਈ ਝੋਟੀ।
ਹਾਂ।
ਐਡਰੈਸ ਆਪਣਾ ਮਾੜਾ ਜਿਹਾ ਭੈਣਾਂ
ਐਡਰੈਸ ਹੈਗਾ ਵੀ ਨਾਮ ਬਲਵਿੰਦਰ ਸਿੰਘ, ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਤੇ ਮੋਬਾਈਲ 9814605381।
ਇੱਕ ਵਾਰੀ ਹੋਰ ਰਿਪੀਟ ਕਰੀਂ।
ਤੇ 9814605381।
ਓਕੇ ਰਿਪੋਰਟ ਜਮਾ ਹਨਾ?
ਹਾਂਜੀ।
ਤੇ ਝੋਟੀ ਸੂਆ ਕਿਹੜਾ?
ਇਹ ਦੂਜਾ ਸੂਆ ਸੂਈ ਹੈ।
ਰਾਤ ਦੀ?
ਇਹ ਕੱਲ ਦੀ, ਕੱਲ ਰਾਤ ਦੀ।
ਕੱਲ ਰਾਤ ਦੀ।
ਹਾਂ।
ਓਕੇ।
ਹਾਂ।
ਤੇ ਕਿੰਨਾ ਕੁ ਬੌਲਾ ਇਹਦੇ ਕੋਲੇ?
ਬੌਲਾ ਆਪਾਂ ਚਵਾ ਦਿੰਦੇ ਹੁਣ 9 ਵਜੇ।
ਠੀਕ ਆ।
9:30 ਵਜੇ ਅੰਦਰ 9 ਐ ਗਰੰਟੀ ਵਾਲਾ।
9 ਕਿਲੋ ਬੌਲਾ ਹੈਗਾ ਖੁੱਲਾ? ਜਿਹੜਾ ਮਰਜ਼ੀ ਆ ਜੇ। ਮਗਰ ਕੱਟੀ।
ਮਗਰ ਕੱਟੀ।
ਤੇ ਧਾਰਾਂ ਧੂਰਾਂ ਚੈੱਕ ਕਰਾਵਾਂਗੇ?
ਧਾਰਾਂ ਨੂੰ ਚਵਾ ਦੇਣੀ ਆਪਾਂ ਵਿੱਚ ਹੀ।
ਓਕੇ, ਫਿਰ ਮਾੜਾ ਜਿਹਾ ਛੱਡ ਬੱਚਾ, ਫੇਰ ਹੀ ਪਸਮਾ ਕੇ ਹੀ ਵਿਖਾਵਾਂਗੇ, ਹੈਨਾ?
ਹਾਂ।
ਠੀਕ ਹੈ, ਠੀਕ ਹੈ। ਸੱਜਣੋ, ਕੱਦ ਵੇਲ ਤੇ ਨੀਲੀ ਰਾਵੀ ਦੀ ਝੋਟੀ ਤੇ ਮਗਰ ਆ ਗਈ ਕੱਟੀ ਕਾਲੀ। ਇਹ ਆ ਵੇਖੋ, ਹਜੇ ਭਲਾ ਭੁਲਾ ਵੀ ਆ, ਹਨਾ?
ਮਾੜੀ ਮੋਟ ਭਾਲ ਜੀ, ਜਿੱਧਰ ਨੂੰ ਬਹਿੰਦੀ ਦੱਬਦੀ ਵੀ ਆ ਜਾਂਦੀ ਹੈ।
ਓਕੇ। ਉਧਰ ਨੂੰ ਹੋ ਜਾ ਪੁੱਤ, ਡਰ ਨਾ।
ਡਰੂਗੀ ਤਾਂ ਜ਼ਰੂਰ ਕੈਮਰੇ ਤੋਂ।
ਕੋਈ ਨਹੀਂ, ਆਉਣ ਨੂੰ ਕਰ ਲਾਂਗੇ। ਸੱਜਣੋ, ਬੱਚਾ ਛੱਡਤਾ, ਪਸਮੇ ਆਉਣ ਦੇ, ਉਦੋਂ ਬਾਅਦ ਆਪਾਂ ਫਿਰ ਤੁਹਾਨੂੰ ਧਾਰਾਂ ਧੂਰਾਂ, ਦੁੱਧ ਬਾਅਦ ਜਿਹੜੀ ਚੀਜ਼ ਚੈੱਕ ਕਰਾ ਦਿੰਦੇ ਆ। ਸੱਜਣੋ, ਇੱਕੋ ਮਿੰਟ ਦੇ ਪਹਿਲਾਂ ਪਹਿਲਾਂ ਕਰਮ ਵਾਲੀ ਝੋਟੀ ਨੇ ਪਸਮਾ ਕੀਤਾ, ਬੜਾ ਘੱਟ ਸਮਾਂ ਲਿਆ। ਤੇ ਤੁਹਾਨੂੰ ਹੁਣ ਇਹਦੀਆਂ ਧਾਰਾਂ ਧੂਰਾਂ, ਦੁੱਧ ਜਿਹੜਾ ਬੌਲਾ ਉਹ ਚੈੱਕ ਕਰਾਉਣੇ ਆ। ਬਾਕੀ ਬੱਚੇ ਤੇ ਨਾੜੂਆ ਨਾਲ ਆ, ਗੈਸ ਤੁਸੀਂ ਵੀ ਲਾ ਲਓ। ਹਜੇ ਪੁੜੇ ਜਿਹੜੇ ਉਹ ਚੱਕੇ ਨਹੀਂ ਕਰਮ ਵਾਲੀ ਦੇ।
ਵੇਖੋ ਸੱਜਣੋ, ਪਸਮਾ ਜਿਹੜਾ ਕਰ ਲਿਆ ਕਰਮਾਂ ਵਾਲੀ ਨੇ ਤੇ ਉਸ ਤੋਂ ਬਾਅਦ ਹੁਣ ਧਾਰਾਂ ਤੁਹਾਨੂੰ ਚੈੱਕ ਕਰਾਉਣੇ ਆ। ਸੱਜਣੋ,
ਕਿਆ ਕਰ ਲਾ।
ਇਹ ਅਗਲੇ ਥਣਾਂ ਦੀ ਚਵਾਈ ਆ ਥੋੜੀ ਜੀ ਟਾਈਮ। ਆਹ ਵੇਖੋ, ਤੁਹਾਨੂੰ ਨਜ਼ਰ ਆਉਂਦੀ ਹੋਊਗੀ, ਇਹ ਅਗਲੇ ਥਣਾਂ ਦੀ ਚਵਾਈ। ਬਲਵਿੰਦਰ ਵੀਰ, ਮਗਰਲਿਆਂ ਚੋਂ ਵੀ ਮਾਰ ਖਾਂ ਦੋ ਦੋ।
ਮਾੜਾ ਜਿਹਾ ਨਾ ਥਣ ਜਿਹਾ ਛਿੱਲਿਆ ਜਿਹਾ ਮਾੜਾ ਜਿਹਾ, ਚਲੋ ਕੋਈ ਨੀ।
ਕਿਵੇਂ?
ਮਾੜਾ ਜਿਹਾ ਥਣ ਜਿਹਾ ਕਿ ਨਾ ਮਾੜਾ ਜਿਹਾ ਕਿਤੇ ਬੱਚੇ ਨੇ ਜਾਂ ਦੰਦੀ ਦੁੰਦੀ ਵੜਦੀ ਆ।
ਅੱਛਾ,
ਬਾਕੀ ਚੋਣ ਬੜੀ, ਮੈਂ ਮੁੱਠ ਨਹੀਂ ਖੁੱਲਣ ਦਿੰਦੀ ਤੇ।
ਚੋਣ 100 ਦੀ 100 ਆ ਹਨਾ?
100 ਦੀ 100 ਗਰੰਟੀ ਵਾਲੀ ਹੈਗੀ।
ਠੀਕ ਆ। ਪਹਿਲਾਂ ਨੇ ਦੁੱਧ ਕਿੰਨਾ ਕੁ ਦਿੱਤਾ?
ਪਹਿਲਾਂ ਨਹੀਂ 11 ਕਿਲੋ, 11.5 ਕਿਲੋ ਕੰਡੇ ਵਾਲਾ ਦੁੱਧ ਦਿੱਤਾ ਹੈ।
ਠੀਕ ਆ। ਐਤਕੀ 12 ਦੇ ਦੂ।
ਐਤਕੀਂ ਟੱਪੂਗੀ 12 ਤੋਂ। ਹੁਣ ਤੁਸੀਂ ਆਖਣੇ ਵੀ ਆਪਾਂ ਸਾਰੀ ਚੋ ਦਿੰਨੇ ਆ ਵੀ ਮੈਂ ਵੀ ਬੋਲਾ ਜਿੰਨਾ ਜੇ ਹੁਣੇ ਵਿਖਾ ਦਿੰਨੇ ਵੀਰ ਨੂੰ, ਸਵੇਰੇ ਆਣ ਕੇ ਕੋਈ ਫੇਰ ਚੋ ਸਕਦਾ ਜੇ ਸਾਈ ਹੋ ਜੇ ਸੌਦਾ ਜੀ।
ਅੱਛਾ, ਠੀਕ ਆ, ਠੀਕ ਆ, ਠੀਕ ਆ। ਸੱਜਣੋ, ਮੈਂ ਤਾਂ ਸੋਚਿਆ ਸੀ ਧਾਰਾਂ ਤੁਹਾਨੂੰ ਵਿਖਾਵਾਂਗੇ, ਵੀਰ ਕਹਿੰਦਾ ਵੀ ਨਹੀਂ, ਆਪਾਂ ਜਿਹੜਾ ਬੌਲਾ ਕੱਢ ਦੂਗੀ ਉਹ ਵੀ ਚੈੱਕ ਕਰਾਵਾਂ, ਤਸੱਲੀ ਕਰਾ ਦਿਆਂਗੇ।
ਤਸੱਲੀ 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 ਕਰਾ ਦਿੰਦੇ।
ਕਹਿੰਦਾ ਵੀ ਅਗਲਾ ਫੇਰ ਆਪਦੀ ਦੋ ਡੰਗ ਭਾਵਾਂ ਦੀ ਐਂ ਤਸੱਲੀਆਂ ਕਰ ਕਰਕੇ ਲੈ ਕੇ ਜਾਵੇ। ਸੱਜਣੋ, ਆਹ ਬੌਲਾ ਜਿਹੜਾ ਕੱਢਿਆ ਤੇ ਡੋਕੇ ਛੱਡਤੇ ਆ ਵੀਰ ਨੇ ਇਹਦੀ ਕੱਟੀ ਨੂੰ, ਆਹ ਚੈੱਕ ਕਰ ਲਓ। ਵਾਕਿਆ ਬੌਲੇ ਦਾ ਰੰਗ ਹਜੇ ਪੀਲਾ ਹੀ ਆ ਸੱਜਣੋ।
ਹਾਂ, ਹੁਣੇ ਬੋਲਾ ਬਣੂ, ਆਪਾਂ ਕੋਈ ਆ ਜੇ ਭੈਣ ਭਰਾ ਸਵੇਰੇ ਫੇਰ ਬਣਾ ਲਵੇ ਆਣ ਕੇ।
ਠੀਕ ਆ, ਆਪਦੇ ਕੌਲੀ ਚਮਚਾ ਲੈ ਆਵੇ ਹੈਂ।
ਹਾਂ, ਲੈ ਆਵੇ।
ਠੀਕ ਆ, ਠੀਕ ਆ, ਠੀਕ ਆ। ਸੱਜਣੋ, ਤੁਹਾਨੂੰ ਹੁਣ ਚੋ ਕੇ ਵਿਖਾਤੀ ਆ ਸਾਰੀ, ਮੈਂ ਵਿਹਲੀ ਕਰਤੀ ਆ ਤੇ ਓਕੇ ਰਿਪੋਰਟ ਸੀਗੀ। ਮਗਰ ਕੱਟੀ ਆ, ਦੂਜਾ ਸੂਆ ਝੋਟੀ ਆ। ਤੋਰ ਚੈੱਕ ਕਰ ਲਓ। ਕੱਦ ਕਾਠ ਦਾ, ਵੇਲ ਦਾ, ਬਹੁਤ ਚੀਜ਼ਾਂ ਦਾ ਗੈਸ ਆ ਜਾਂਦਾ ਤੁਰਦੇ ਪਸ਼ੂ ਤੋਂ। ਤੇ ਬਾਕੀ ਅਜੇ ਭਲਾਂ ਭੁਲਾਂ ਹੈਗੀਆਂ, ਵੀਰ ਨਾਲ ਗੱਲਾਂ ਬਾਤਾਂ ਹੋਈਆਂ, ਕਹਿੰਦੇ ਥੋੜੀ ਜਿਹੀ ਭਾਲ ਇੱਕ ਪਾਸੇ ਜ਼ਰੂਰ ਆ। ਬਾਕੀ ਚੋਣ ਤੁਹਾਡੇ ਸਾਹਮਣੇ ਐਨ ਚੋਈ ਆ ਤੇ ਧਾਰ ਨਾਲ ਧਾਰ ਬਰਾਬਰ ਆਈ ਆ। ਘੁਮਾ ਲਓ ਸ਼ਾਹ ਜੀ, ਵੇਖੋ। ਤੇ ਸੱਜਣੋ, ਇੱਕ ਤਾਂ ਮੰਨ ਲਓ ਵੀ ਬੱਚੇ ਬੁੱਚੇ ਤੇ ਤੁਹਾਡੀ ਅੱਧੀ ਮੈਂਹ ਖਰੀਦਣੀ ਸੌਖੀ ਹੋ ਜਾਂਦੀ ਜਦੋਂ ਆਪਾਂ ਬੱਚਾ ਲਾ ਕੇ ਧਾਰਾਂ ਮਰਾ ਦਈਏ। ਤੇ ਇਹ ਤਾਂ ਹੁਣ ਸਾਰੀ ਚੋਤੀ ਆ ਤੁਹਾਡੇ ਸਾਹਮਣੇ ਕਰਮਾਂ ਵਾਲੀ। 9 ਬੌਲਾ ਮੰਨ ਕੇ ਜਿਹੜਾ ਮਰਜ਼ੀ ਭੈਣ ਭਰਾ ਸੌਦਾ ਕਰ ਲਿਓ, ਬੇਫਿਕਰ ਹੋ ਜਿਓ, ਖੁੱਲਾ ਦੁੱਧ ਹੋਊਗਾ।
ਤੇ ਰੇਟ ਇਹਦਾ ਸ਼ਾਹ ਜੀ?
ਰੇਟ ਕੁਲਦੀਪ ਮੰਗਣ ਨੂੰ ਤਾਂ ਭਾਵੇਂ 1.15 ਮੰਗੀ ਜਾਈਏ, ਆਪਾਂ ਰੇਟ ਕਰਨਾ 1.10 ਤੇ 2 ਛੱਡ ਦਾਂਗੇ ਵਿੱਚ।
ਹਾਂਜੀ, ਠੀਕ ਆ। 1,08,000 ਦੀ,
8000 ਦੀ, ਉਹਦੇ ਵਿੱਚ ਛੋਟ ਖੁੱਲੀ ਕਰ ਦਿਆਂਗੇ,
1,08,000 ਦੀ ਆ ਸੱਜਣੋ, 7 ਦੀ ਦੇ ਦਿਆਂਗੇ।
7 ਦੀ ਦੇ ਦਿਆਂਗੇ।
ਤੇ ਝੋਟੀ 12 ਕਿਲੋ ਦੁੱਧ ਪਾ ਦੂ ਹਨਾ, ਖੁੱਲਾ।
ਮੈਂ ਤਾਂ ਟੱਪਣੀ ਚਾਹੀਦੀ ਵੀ 10 ਦਾ ਤਾਂ ਹੋਣੀ ਹੀ ਥੱਲੇ ਬੌਲਾ ਤਿਆਰ ਆ ਨਾ।
ਹਾਂ, ਗਿੱਲੀ ਹਨਾ ਹਜੇ ਵੀ।
ਅਜੇ ਵੀ ਕਿਲੋ ਦੁੱਧ ਥੱਲੇ ਆਪਾਂ ਬੱਚੇ ਲਈ ਕੱਟੀ ਲਈ ਰੱਖਿਆ ਵਾ।
ਹਾਂ
ਤੇ ਕਰਤੂਤ ਵਾਲੀ ਝੋਟੀ ਹੈ, ਫਿਰ ਚਵਾਈ ਗਰੰਟੀ ਵਾਲੀ ਆ, ਕੋਈ ਭੂਰ ਨਹੀਂ, ਛੱਟਾ ਨੀ ਗਾ।
ਹਾਂ, ਉਹ ਤਾਂ ਸ਼ੀਸ਼ਾ ਸਾਹਮਣੇ ਕਰਤਾ।
ਸਾਹਮਣੇ ਕਰਤਾ, ਕੋਈ ਥਾਂ ਚ ਨਹੀਂ ਫਾਲਟ, ਨਾੜ ਗੰਢ ਉਹਦੀ ਗਰੰਟੀ ਹੋਊਗੀ।
ਤੇ ਆਹ ਗਊ ਦਾ ਕੀ ਹਿਸਾਬ ਕਿਤਾਬ, ਸੂਆ ਕਿਹੜਾ ਸੂਗੀ?
ਇਹ ਕੁਲਦੀਪ ਸਿੰਘ ਦੀ ਗੱਭਣ ਆ ਦੂਜੇ ਸੂਏ।
ਦੂਜਾ ਸੂਆ ਸੂਗੀ,
ਹਾਂ, ਜਿਹਨੇ ਨੇ ਲੈ ਜਾਣੇ ਆ।
ਬਣੂ ਬੜੀ।
ਹਾਂ, ਤੇ ਪਹਿਲਾਂ ਨੇ 20-22 ਕਿਲੋ ਦੁੱਧ ਨੇ ਕੱਢਿਆ ਪਹਿਲਾਂ ਨੇ, ਤੇ ਦਿਨ 15 ਲੈ ਜੇ 12 ਲੈ ਜੇ, ਗਰੰਟੀ ਲੈ ਜੂ।
ਓਕੇ, ਦਿਨ ਲੈ ਜੂ ਅਜੇ 15 ਇੰਨੇ ਲੈ ਜੂ ਹਨਾ। ਤੋਰ ਕਰਾ ਚੈੱਕ, ਪ੍ਰਿੰਟ ਪ੍ਰਿੰਟ ਬਹੁਤ ਚੰਗਾ।
ਬੜੀ ਬੜੀ ਸਾਂਭੀ ਆ ਤੇ ਲਈ ਵੀ ਨਾ ਜਿਹੜੇ ਬੰਦੇ ਤੋਂ ਲਈ, ਸ਼ੌਂਕ ਵਾਲੇ ਬੰਦੇ ਚੰਗੀ, ਉਹਨਾਂ ਨੇ ਸ਼ੀਸ਼ੀਆਂ ਸ਼ੂਸ਼ੀਆਂ ਚਾੜੀਆਂ ਐਵੇਂ ਆਖਣ ਦੀ ਗੱਲ।
ਠੀਕ ਹੈ, ਓਕੇ
ਅੱਧੇ ਮਰਲੇ 'ਚ ਰਹੀ ਆ।
ਓਕੇ। ਸੱਜਣੋ, ਕੁਆਲਿਟੀ ਵੈਟ ਦੀ ਦੁੱਧ ਵਾਲੀ, ਓਕੇ ਰਿਪੋਰਟ ਜਾਵਾਂ। ਤੇ ਬਾਕੀ ਦਿਨ ਜ਼ਰੂਰ ਲੈਂਦੀ ਹੈ। ਤੇ ਉਧਰ ਬੱਚਾ ਚੁੰਗੀ ਜਾਂਦਾ ਹਜੇ ਵੀ। ਇਹਦਾ ਆਪਾਂ ਰੇਟ ਜਿਹੜਾ ਉਹ ਵੀਰ ਤੋਂ ਕਨਫਰਮ ਕਰ ਲੈਨੇ ਆ, ਲੈਨੇ ਜਾਣਕਾਰੀ। ਤੇ ਬਲਵਿੰਦਰ ਵੀਰੇ, ਇਹ ਵੱਛੀ ਕਿੰਨੇ ਦੀ ਦੇ ਦੇਣੀ ਗਾਊ?
ਕੁਲਦੀਪ, ਮੈਂ ਤੈਨੂੰ ਤਾਂ ਭਾਵੇਂ ਆਵੇ ਜੀ ਸੀਲ ਸਲਾ ਕੇ ਤਿਆਰ ਕਰਕੇ 75 ਦੀ ਵੇਚ ਦਈਏ, ਤੇ ਅੱਜ ਆਪਾਂ ਜੈਸ ਨੂੰ 65 ਦੀ ਦੇ ਦੇਣੀ ਵਿੱਚ, 65 ਦੀ ਦੇ ਦੇਣੀ ਹੈ।
ਅੱਜ ਕਿੰਨੇ ਦੀ ਦੇ ਦਈਏ? 60 ਤੇ 5 65, ਉਹਦੇ ਚੋਂ ਪਿਆਰ ਮੁਹੱਬਤ ਮਾੜਾ ਮੋਟ ਹੋ ਜੂ।
ਪਿਆਰ ਤਾਂ ਜ਼ਰੂਰ ਕਰਾਂਗੇ, ਘਰ ਆਏ ਦਾ ਮਾਨ ਤਾਂ ਜ਼ਰੂਰ ਕਰਾਂਗੇ।
ਠੀਕ ਆ, 65,000 ਦੀ।
ਬਾਕੀ ਸੀਲ ਸਲਾ ਕੇ ਇਹ ਆ ਵੀ ਬਹੁਤ ਜ਼ਿਆਦੀ, ਇਹ ਨੀ ਗਾ ਵੀ ਐਵੇਂ ਦੁੱਧ ਪਾਊਗੀ, ਗਰੰਟੀ ਵਾਲੀ ਵੱਛੀ ਹੈ।
ਤੇ ਬਾਕੀ ਚੰਗਾ ਪ੍ਰਿੰਟ ਆ, ਚੰਗਾ ਦੁੱਧ ਪਾਊ। ਹਾਂ, ਲਓ ਵੀ ਸੱਜਣੋ, ਇਹ ਐਨੀਮਲ ਦੋ ਵਿਕਰੀ ਵਾਲੇ ਇਸ ਵੇਲੇ ਵਲਟੋਹੇ ਨਗਰ ਦੇ ਵਿੱਚ ਸੀ, ਪ੍ਰੋਪਰ ਤਸੱਲੀ ਨਾਲ ਤੁਹਾਨੂੰ ਵਿਖਾਏ ਆ, ਕਰ ਲਿਓ ਖਰੀਦਦਾਰੀ।